Immigration ਦੇ ਸੰਬੰਧ ਦੇ ਵਿੱਚ ਆਪਾਂ ਡਿਸਕਸ ਕਰਦੇ ਜਾਈਏ ਤੇ ICE, Immigration Custom Enforcement Agency ਦੇ ਅਗੇਂਸਟ ਲਾਸ ਐਂਜਲਸ ਦੇ ਵਿੱਚ ਜਿੱਥੇ ਕਿਤੇ ਵੀ ਉਹ ਆਪਰੇਸ਼ਨ ਕਰਦੇ ਆ, ਬਹੁਤ ਸਾਰੇ ਲੋਕ ਉਹਨਾਂ ਦਾ ਜਿਹੜਾ ਪ੍ਰੋਟੈਸਟ ਕਰ ਦਿੰਦੇ ਆ। ਐਪਸ ਆ ਗਈਆਂ ਜਿੱਥੇ ਰਿਪੋਰਟ ਕੀਤਾ ਜਾਂਦਾ ਆ। ਹੁਣ ਪੋਸਟਰਸ ਵੀ ਕੰਧਾਂ ਦੇ ਉੱਤੇ ਲੱਗ ਗਏ ਆ ਸਪੈਨਿਸ਼ ਦੇ ਵਿੱਚ, ਬਹੁਤ ਸਾਰੇ ਆਈਸ ਦੇ ਏਜੰਟਸ ਦੀਆਂ ਫੋਟੋਜ਼ ਦੇ ਨਾਲ, ਈਵਨ ਕਹਿੰਦੇ ਵੀ ਉਹਨਾਂ ਦੇ ਫੋਨ ਨੰਬਰ ਤੱਕ ਵੀ ਜਿਹੜੇ ਆ ਉਹਦੇ ਵਿੱਚ ਲਿਖੇ ਗਏ ਹੈਗੇ ਆ। ਸਪੈਨਿਸ਼ ਦੇ ਵਿੱਚ ਜਿਹੜੇ ਪੋਸਟਰਸ ਲਾਏ ਗਏ ਆ, ਉਹਨਾਂ ਦੇ ਵਿੱਚ "ਕੇਅਰਫੁਲ ਵਿਦ these facts" ਕਰਕੇ ਲਿਖਿਆ ਗਿਆ ਆ। ਉਹਨਾਂ 'ਚ ਇਹ ਦੱਸਿਆ ਗਿਆ ਆ ਵੀ ਇਹ ਜੋ ਆਰਮਡ ਏਜੰਟਸ ਹੈਗੇ ਆ ਸਦਰਨ California ਦੇ ਵਿੱਚ ਆਈਸ ਤੇ ਐਚਐਸਆਈ ਵਾਲੇ, ਇਹ ਲੋਕਾਂ ਨੂੰ ਟੈਰਰਾਈਜ਼ ਕਰਦੇ ਆ, ਕ੍ਰਿਮੀਨਲਾਈਜ਼ ਕਰਦੇ ਆ ਪੂਰੀ ਕਮਿਊਨਿਟੀ ਨੂੰ, ਲੋਕਾਂ ਨੂੰ ਕਿਡਨੈਪ ਕਰਦੇ ਆ ਘਰਾਂ ਤੋਂ, ਸੜਕਾਂ ਤੋਂ, ਪਰਿਵਾਰਾਂ ਨੂੰ ਅਲੱਗ ਕਰਦੇ ਆ ਤੇ ਇਸ ਤਰ੍ਹਾਂ ਕਮਿਊਨਿਟੀ ਦੇ ਵਿੱਚ ਪੂਰਾ ਪਾੜ ਪਾ ਰਹੇ ਹੈਗੇ ਆ। ਬਹੁਤ ਸਾਰੇ ਲੋਕ ਜੇਲ੍ਹਾਂ ਦੇ ਵਿੱਚ ਮਾਰੇ ਵੀ ਜਾ ਚੁੱਕੇ ਹੈਗੇ ਆ, ਡਿਟੈਂਸ਼ਨ ਸੈਂਟਰਸ ਦੇ ਵਿੱਚ ਮਾਰੇ ਜਾ ਚੁੱਕੇ ਆ। ਸੋ ਇਦਾਂ ਦੇ ਜਿਹੜੇ ਪੋਸਟਰ ਆ ਲਾਸ ਐਂਜਲਸ ਦੀਆਂ ਸੜਕਾਂ ਦੇ ਉੱਤੇ ਲਾਏ ਗਏ ਹੈਗੇ ਆ। ਦੂਸਰੇ ਪਾਸੇ ਆਈਸ ਵਾਲੇ ਇਹ ਕਹਿੰਦੇ ਆ ਵੀ ਜੇ ਇਦਾਂ ਦੀ ਡਿਸਰਪਸ਼ਨ ਹੁੰਦੀ ਆ ਤੇ ਅਸੀਂ ਉਹਨਾਂ ਲੋਕਾਂ ਨੂੰ ਵੀ ਜਿਹੜਾ ਅਰੈਸਟ ਕਰ ਸਕਦੇ ਹੈਗੇ ਆ। ਹਜੇ ਇਹਦੇ ਬਾਰੇ ਕੋਈ ਬੜੀ ਡਿਟੇਲ ਨਹੀਂ ਆਈ ਹੈਗੀ। ਇਸੇ ਤਰ੍ਹਾਂ ਬਹੁਤ ਲੋਕਾਂ ਨੇ ਐਪਸ ਬਣਾਈਆਂ ਹੈਗੀਆਂ ਆ। ਆਈਸ ਵਾਲੇ ਜਦੋਂ ਰੇਡ ਕਰਦੇ ਆ, ਅਲਰਟ ਜਾਰੀ ਕਰ ਕੀਤੇ ਜਾ ਰਹੇ ਆ ਸੈੱਲ ਫੋਨ ਦੇ ਉੱਤੇ California ਦੇ ਵਿੱਚ। ਖਾਸ ਕਰਕੇ ਪਿਛਲੇ ਦਿਨਾਂ 'ਚ ਇੱਕ ਮੈਂ ਦੇਖਦਾ ਸੀ, ਸਦਰਨ California 'ਚ ਆਈਸ ਦੀ ਰੇਡ ਪੈ ਰਹੀ ਸੀ ਤੇ ਲੋਕ ਉੱਥੇ ਸਪੀਕਰ ਲੈ ਕੇ ਆ ਕੇ ਰੌਲਾ ਪਾ ਰਹੇ ਸੀ ਵੀ ਜੀ ਆਈਸ ਵਾਲੇ ਇੱਥੇ ਆਏ ਹੋਏ ਹੈਗੇ ਆ। ਐਲ ਕਹੂਨ ਜੋ California ਦਾ ਏਰੀਆ ਹੈਗਾ ਆ। ਜਦੋਂ ਤੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਆਪਣੀ ਪ੍ਰੈਜ਼ੀਡੈਂਸੀ ਸਾਂਭੀ ਹੈਗੀ ਆ ਜਨਵਰੀ ਵੀਹ ਤੋਂ, ਹੁਣ ਤੱਕ ਚਾਲੀ ਹਜ਼ਾਰ ਤੋਂ ਵੱਧ ਲੋਕ ਅਰੈਸਟ ਹੋ ਚੁੱਕੇ ਹੈਗੇ ਆ, ਜਿਨ੍ਹਾਂ ਦੇ ਵਿੱਚ ਕ੍ਰਿਮੀਨਲ ਰੈਕੋਰਡ ਵਾਲੇ ਵੀ ਲੋਕ ਆ ਤੇ ਬਿਨਾਂ ਕ੍ਰਿਮੀਨਲ ਰੈਕੋਰਡ, ਜਿਨ੍ਹਾਂ ਦਾ ਕੋਈ ਵੀ ਪ੍ਰਾਇਰ ਆਫੈਂਸ ਨਹੀਂ ਹੈਗਾ, ਉਹ ਲੋਕ ਵੀ ਹੈਗੇ ਆ। ਸੋ ਐਪਸ ਬਣਾਈਆਂ ਗਈਆਂ ਹੈਗੀਆਂ ਆ, ਆਪਾਂ ਨਾਮ ਤਾਂ ਨਾ ਨਹੀਂ ਦੱਸਾਂਗੇ ਉੱਤੇ ਕਿਹੜੀਆਂ ਐਪਸ ਹੈਗੀਆਂ, ਪਰ ਉਹਨਾਂ ਦੇ ਉੱਤੇ ਰੀਅਲ ਟਾਈਮ ਅਪਡੇਟ ਦੱਸੀ ਜਾ ਰਹੀ ਹੈਗੀ ਆ ਪੂਰੀ ਅਮਰੀਕਾ ਦੇ ਵਿੱਚ ਕਿਹੜੇ ਸ਼ਹਿਰ 'ਚ, ਕਿਹੜੇ ਟਾਊਨ 'ਚ, ਕਿਹੜੇ ਟਾਈਮ ਦੇ ਉੱਤੇ ਲਗਾਤਾਰ ਜਿਹੜੀ ਰੇਡ ਪੈ ਰਹੀ ਹੈਗੀ ਆ। ਕਈ ਵਾਰੀ ਤਾਂ ਕਹਿੰਦੇ ਲਾਈਵ ਸਟ੍ਰੀਮ ਕਰ ਦਿੱਤੀ ਜਾਂਦੀ ਆ, ਜਦੋਂ ਲੋਕਾਂ ਨੂੰ ਅਰੈਸਟ ਕੀਤਾ ਜਾਂਦਾ ਉਹ ਆਪਣੇ ਫੋਨ ਦੇ ਨਾਲ ਲਾਈਵ ਸਟ੍ਰੀਮ ਕਰਨੀ ਸ਼ੁਰੂ ਕਰ ਕਰ ਦਿੰਦੇ ਹੈਗੇ ਆ।
ਜੀ।
ਜਨਵਰੀ ਵੀਹ ਤੋਂ ਲੈ ਕੇ ਹੁਣ ਤੱਕ ਦਸ ਦੇ ਕਰੀਬ ਆਈਸ ਦੀਆਂ ਸਾਈਟਿੰਗਸ Immigration ਕਸਟਮ ਐਨਫੋਰਸਮੈਂਟ ਵਾਲੇ EMPLOYEES ਨੂੰ ਕਹਿੰਦੇ ਵੀ ਹਰ ਰੋਜ਼ ਐਲ ਕਹੂਨ ਵਾਲੇ ਏਰੀਏ 'ਚ ਘੱਟੋ ਘੱਟ ਦਸ ਵਾਰੀ ਦੇਖਿਆ ਜਾਂਦਾ ਹੈਗਾ ਆ।
ਹੂੰ ਹੂੰ
ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਰਹੇ ਆ ਵੀ Immigration ਕਸਟਮ ਐਨਫੋਰਸਮੈਂਟ ਪੂਰੀ ਤਰ੍ਹਾਂ ਐਕਟਿਵ ਆ।
ਬਿਲਕੁਲ, ਚਾਲੀ ਹਜ਼ਾਰ ਹੁਣ ਤੱਕ ਇਮੀਗ੍ਰੈਂਟ ਅਰੈਸਟ ਵੀਹ ਜਨਵਰੀ ਤੋਂ ਲੈ ਕੇ ਹੁਣ ਤੱਕ ਹੋ ਚੁੱਕੀਆਂ ਆ ਤੇ ਇਹ ਲਗਾਤਾਰ ਐਕਟੀਵਿਟੀ ਵੱਧਦੀ ਜਿਹੜੀਆਂ ਉਹ ਹੋ ਹੋਈਆਂ ਆ। ਸੋ ਇਹ ਇਹ ਤਾਂ ਦ- ਦੇਖੋ ਹਰਜੋਤ ਸਿੰਘ ਜੀ, ਇਹ ਇੱਕ ਇਲਾਕੇ ਦੀ ਜਿਹੜੀ ਉਹ ਗੱਲ ਜਿਹੜੀ ਉਹ ਚੱਲ ਰਹੀ ਆ, ਉੱਥੇ ਸਾਰਾ ਕੁਝ ਜਿਹੜਾ ਉਹ ਹੋ ਰਿਹਾ ਆ। ਉਧਰ ਲਾਸ ਐਂਜਲਸ ਟਾਈਮਜ਼ ਵੀ ਅ, ਜਿਹੜੀ ਆ ਉਹ ਦੱਸਦੀ ਹੈ, ਕਹਿੰਦੇ ਵੀ ਮੈਸਿਵ immigration ਸਵੀਪ ਜਿਹੜੀ ਐਲਏ ਦੇ ਵਿੱਚ ਹੋਣੀ, ਉਸ ਤੇ ਰਿਊਮਰ ਤੇ ਬਹੁਤ ਜ਼ਿਆਦਾ ਆ, ਪਰ ਕਹਿੰਦੇ ਨੰਬਰਸ ਜਿਹੜੇ ਉਹ ਐਡ ਅਪ ਨਹੀਂ ਅ, ਹੋ ਰਹੇ ਹੈਗੇ। ਅ, ਸੋ ਆਪਰੇਸ਼ਨ ਦੇ ਬਾਬਤ ਕਹਿੰਦੇ ਵੀ ਇੱਕ ਕਈ ਜਣੇ ਕਹਿੰਦੇ ਵੀ ਇਹ ਲਾਂਚ ਹੋ ਚੁੱਕਾ ਆ, ਅ, ਪਰ ਕਹਿੰਦੇ ਵੀ ਅਜੇ ਤੱਕ ਜਿਸ ਪੱਧਰ ਦੇ ਉੱਤੇ ਪਹਿਲਾਂ ਦੇਖੇ ਗਏ ਆ, ਉਦਾਂ ਦੇ ਆਪਰੇਸ਼ਨ ਦੇ ਤੌਰ ਦੇ ਉੱਤੇ ਇਸ ਨੂੰ ਅ, ਜਿਹੜਾ ਉਹ ਨਹੀਂ ਅ, ਦੇਖਿਆ ਗਿਆ ਹੈਗਾ, ਵੀ ਉਦਾਂ ਜਿਹੜੇ ਲੋਕ ਆ, ਉਦਾਂ ਜਿਹੜੀ ਇਨਫੋਰਸਮੈਂਟ ਸਵੀਪ ਆ, ਉਹ ਪੂਰੀ ਜਿਹੜੀ ਉਹ ਨਹੀਂ ਦਿਖ ਰਹੀ ਹੈਗੀ। ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ ਜਿਹੜਾ ਐਲਏ ਦੇ ਵਿੱਚ ਆ, ਇਹ ਲੌਕਅਪ ਆ, ਇਹ ਫੈਡਰਲ ਬਿਊਰੋ ਆਫ ਪ੍ਰਿਜ਼ਨ ਦੇ ਦੁਆਰਾ ਰਨ ਕੀਤੀ ਜਾਂਦੀ ਆ। ਆ ਉਹਨਾਂ ਉਹ ਕਹਿੰਦੇ ਵੀ ਪ੍ਰਿਪੇਅਰ ਕਰ ਰਹੇ ਆ ਵੀ ਤਕਰੀਬਨ ਇੱਕ ਸੌ ਵੀਹ ਜਾਣੀਆਂ ਨਵੀਂ ਜਿਹੜੀਆਂ ਬੁਕਿੰਗਸ ਆ, ਉਹ immigration ਰੇਡਸ ਤੋਂ ਇਸ ਵੀਕਐਂਡ ਦੇ ਉੱਤੇ ਜਿਹੜੀਆਂ ਉਹ ਹੋਣਗੀਆਂ। ਆ ਤੇ ਕਹਿੰਦੇ ਵੀ ਡਾਊਨਟਾਊਨ ਫੈਸਿਲਿਟੀ ਦੇ ਵਿੱਚ ਜਿਹੜੀ ਸਟਾਫਿੰਗ ਆ, ਉਹ ਸਿਰਫ ਵੀਕਡੇਜ਼ ਦੇ ਵਿੱਚ ਕੀਤੀ ਜਾਂਦੀ ਸੀ, ਪਰ ਵੀਕਐਂਡ ਦੇ ਤੋਂ ਭਾਵ ਉਹਨਾਂ ਨੂੰ ਇਹੀ ਲੱਗਾ ਵੀ ਹੁਣ ਅ, ਜਿਹੜੇ ਦੂਜੇ ਨੇ immigration Crackdown ਤੋਂ ਫੜੇ ਗਏ ਲੋਕ ਆ, ਉਹਨਾਂ ਨੂੰ ਉੱਥੇ ਲਿਆ ਕੇ ਰੱਖਿਆ ਜਿਹੜਾ ਹੋ ਜਾਊਗਾ। ਅ, ਕਹਿੰਦੇ ਵੀ ਈਮੇਲ ਕੀਤੀ ਗਈ ਫੈਡਰਲ ਪ੍ਰਿਜ਼ਨ ਦੇ ਸਪੋਕਸਪਰਸਨ ਨੂੰ ਇਹ ਕਨਫਰਮ ਕਰਨ ਦੇ ਲਈ ਵੀ ਕੀ ਜਿਹੜੀ ਫੈਡਰਲ ਪ੍ਰਿਜ਼ਨਸ ਆ, ਇਹ ਆਈਸ ਦੀਆਂ ਡਿਟੇਨੀਜ਼ ਆ, ਉਹਨਾਂ ਨੂੰ ਰੱਖਣ ਦੇ ਲਈ ਮਦਦ ਕਰ ਰਹੇ ਆ, ਤਾਂ ਅ, ਉਹਨਾਂ ਨੇ ਕਹਿੰਦੇ ਵੀ ਇਸ ਦੇ ਉੱਤੇ ਕਮੈਂਟ ਕਰਨ ਤੋਂ ਡਿਕਲਾਈਨ ਕਰ ਦਿੱਤਾ ਹੈਗਾ ਆ। ਐਲਏ ਕਾਉਂਟੀ ਦੇ ਵਿੱਚ ਐਲਹੈਂਬਰਾ ਤੋਂ ਲੈ ਕੇ ਹਾਈਲੈਂਡ ਪਾਰਕ ਤੱਕ, ਅ, ਜਿੱਦਾਂ ਤੁਸੀਂ ਦੱਸਿਆ ਵੀ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਅਨਮਾਰਕਡ ਵਹੀਕਲਸ ਦੀਆਂ, ਆਫੀਸਰਸ ਦੀਆਂ, ਵੈਸਟ ਦੀਆਂ, ਜਿਹੜੀਆਂ ਲੋਕਾਂ ਦੇ ਘਰਾਂ ਦੇ ਵਿੱਚ ਆ ਕੇ ਛਾਪੇਮਾਰੀ ਕਰ ਰਹੇ ਆ, ਉਹਦੀਆਂ ਜਿਹੜੀਆਂ ਉਹ ਪੋਸਟ ਹੋਣੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ ਆ। ਸੋ ਅ, ਇਹ ਜਿਹੜੀ ਸਥਿਤੀ ਆ ਇਸ ਟਾਈਮ ਐਲਏ ਦੇ ਵਿੱਚ ਅ, ਬਣੀ ਪਈ ਆ। ਇੱਕ ਡਰ ਦਾ ਮਾਹੌਲ, ਇੱਕ ਸਹਿਮ ਦਾ ਮਾਹੌਲ ਜਿਹੜਾ ਉਹ ਡੈਫੀਨੇਟਲੀ ਬਣਿਆ ਪਿਆ ਆ। ਉਧਰ California ਦੇ ਇੱਕ ਲਾਮੇਕਰ ਸੈਨੇਟਰ ਮਾਰੀਆ ਐਲਾਨਾ ਡੁਰਾਜ਼ੋ, ਲਾਸ ਐਂਜਲਸ ਇਲਾਕੇ ਦੀ ਡੈਮੋਕ੍ਰੇਟ ਪਾਰਟੀ ਦੀ ਆ, ਉਸਨੇ ਇੱਕ ਨਵਾਂ ਬਿੱਲ ਇੰਟਰੋਡਿਊਸ ਕੀਤਾ ਐਸਬੀ ਛੇ ਸੌ ਪੈਂਤੀ, ਐਸਬੀ ਛੇ ਸੌ ਪੈਂਤੀ। ਕਹਿੰਦੇ ਵੀ ਇਸ ਬਿੱਲ ਦੇ ਨਾਲ California ਦੇ ਜਿਹੜੇ ਸਟਰੀਟ ਵੈਂਡਰਸ ਆ, ਉਹਨਾਂ ਦਾ ਜਿਹੜਾ ਪਰਸਨਲ ਡਾਟਾ ਆ, ਉਸ ਨੂੰ ਪ੍ਰੋਟੈਕਟ ਕੀਤਾ ਜਾਊਗਾ, ਵੀ ਉਹ ਫੈਡਰਲ immigration ਏਜੰਸੀਜ਼ ਨੂੰ ਨਹੀਂ ਜਿਹੜਾ ਦਿੱਤਾ ਜਾ ਸਕਦਾ। ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਅ, ਜਿਹੜੇ ਬਹੁਤ ਸਾਰੇ ਸਟਰੀਟ ਵੈਂਡਰਸ ਹੁੰਦੇ ਆ, ਫੂਡ ਵਾਲੇ ਹੁੰਦੇ ਆ, ਸਮਾਨ ਵੇਚਦੇ ਆ, ਅ, ਉੱਥੇ ਜਿੱਥੇ ਵੈਂਡਿੰਗ ਪਰਮਿਟਿੰਗ ਹੈਗੀ ਆ, ਅ, ਉਹ ਉਹਨਾਂ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਨ੍ਹਾਂ ਦਾ ਕੋਈ ਦਸਤਾਵੇਜ਼ ਨਹੀਂ ਆ, ਜਾਂ ਜਿਹੜੇ ਆ ਉਹ ਇੱਥੇ ਆ ਕੇ ਮਿਹਨਤ ਤਾਂ ਜਿਹੜੀ ਉਹ ਜ਼ਰੂਰ ਕਰ ਰਹੇ ਆ, ਆਏ ਭਾਵੇਂ ਉਹ ਇੱਥੇ ਇਲੀਗਲੀ ਹੈਗੇ ਆ। ਸੋ ਉਹਨਾਂ ਦੀ ਇਨਫੋਰਮੇਸ਼ਨ ਆਈਸ ਤੱਕ ਜਾਂ immigration ਏਜੰਸੀਆਂ ਤੱਕ ਨਾ ਜਾਵੇ, ਇਸ ਦੇ ਬਾਬਤ ਇੱਕ ਨਵਾਂ ਬਿੱਲ ਜਿਹੜਾ ਉਹ ਲਿਆਂਦਾ ਗਿਆ ਆ। ਕਹਿੰਦੇ ਵੀ ਸਟਰੀਟ ਵੈਂਡਰਸ ਜਿਹੜੀ California ਦੇ ਕਲਚਰ ਤੇ ਇਕਨੋਮੀ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰਦੀ ਆ ਤੇ ਕਹਿੰਦੇ ਕਮਿਊਨਿਟੀਜ਼ ਦੇ ਵਿੱਚ ਇਹਨਾਂ ਦੀ ਵੱਡੀ ਕੰਟਰੀਬਿਊਸ਼ਨ ਹੁੰਦੀ ਆ ਤੇ ਜੇ ਇਹ ਵੀ ਇੱਥੋਂ ਚੱਕ ਹੋ ਜਾਣਗੇ ਤਾਂ ਹਾਲਾਤ ਜਿਹੜੇ ਆ ਉਹ ਮਾੜੇ ਹੁੰਦੇ ਆ। ਕਹਿੰਦੇ ਵੀ ਮਾਈਕਰੋ ਬਿਜ਼ਨੈਸਸ ਨੂੰ ਐਮਪਾਵਰ ਕਰਨਾ ਤੇ ਉਹਨਾਂ ਨੂੰ ਅਪਲਿਫਟ ਕਰਨਾ, ਉਸ ਦੇ ਲਈ California ਨੂੰ ਸਾਰਿਆਂ ਨੂੰ ਮਿਲ ਕੇ ਕੰਮ ਜਿਹੜਾ ਉਹ ਕਰਨਾ ਚਾਹੀਦਾ ਆ। ਪਿਛਲੇ ਸਾਲ ਉਦਾਂ ਐਲ ਏ ਨੇ ਇੱਕ ਜਿਹੜਾ ਬੈਨ ਲਾਇਆ ਸੀ ਸਟਰੀਟ ਵੈਂਡਰਸ ਦੇ ਉੱਤੇ, ਜਿਹੜੇ tourist spot, popular tourist spot ਆ ਉਹਨਾਂ ਦੇ ਬਾਹਰ, ਉਸ ਨੂੰ ਵਾਪਸ ਜਿਹੜਾ ਉਹਨਾਂ ਨੇ ਲੈ ਲਿਆ ਸੀ ਕਿਉਂਕਿ ਉਹਨਾਂ ਨੂੰ ਆਪਣੀ ਜਿਹੜੀ ਵੈਂਡਿੰਗ ਪਰਮਿਟ ਫੀਸ ਉਹਨਾਂ ਦੀ ਕਾਫੀ ਜ਼ਿਆਦਾ ਜਿਹੜੀ ਉਹ ਘਟ ਗਈ ਸੀ। ਸੋ ਹੁਣ ਇਸ ਤੋਂ ਸਿਟੀ ਵੀ ਮਨੀ ਬਣਾਉਂਦੀ ਆ, ਉਹਨਾਂ ਲੋਕਾਂ ਨੇ ਵੀ ਚਲੋ ਕਮਾਈ ਕਰਨੀ ਆ ਤੇ ਆਮ ਲੋਕਾਂ ਦੀ ਵੀ ਕਹਿੰਦੇ ਇਸ ਦੇ ਵਿੱਚ ਸਹੂਲਤ ਹੁੰਦੀ ਆ। ਸੋ ਇਹ ਹੁਣ ਬਿੱਲ ਆ, ਇਹ ਲਿਆਂਦਾ ਗਿਆ ਵੀ ਇਹਨਾਂ ਦੀ ਜਿਹੜੀ ਇਨਫੋਰਮੇਸ਼ਨ ਆ ਉਸ ਨੂੰ ਬਚਾ ਲਿਆ ਜਾਵੇ।